ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪਿੰਡ ਤੇਜਾ ਰੋਹਿਲਾ। ਅਸੀਂ ਇੱਥੇ ਸਲੇਮ ਸ਼ਾਹ ਸਕੂਲ ਦੇ ਵਿੱਚ ਰਹਿ ਰਹੇ ਹਾਂ। ਸਾਡੀ ਇਹ ਬਹੁਤ ਸੇਵਾ ਕਰ ਰਿਹਾ ਹੈ, ਤਨੋਂ ਮਨੋਂ ਸੇਵਾ ਕਰ ਰਿਹਾ ਹੈ, ਜਿੰਨੀ ਵਿਚਾਰਿਆਂ 'ਚ ਪਹੁੰਚ ਹੈਗੀ ਹੈ। ਇਹ ਨਹੀਂ ਵੀ ਕੋਈ ਕਵੇ ਸਾਡੀ ਸੇਵਾ ਨਹੀਂ ਹੋ ਰਹੀ, ਕੋਈ ਗਲਤ ਮਤਲਬ ਗੱਲਾਂ ਕਵੇ, ਇਹ ਗੱਲ ਮਾੜੀ ਹੈ। ਸੇਵਾ ਕਰ ਰਹੇ ਹੈ, ਚਾਹ ਪਾਣੀ ਲੰਗਰ, ਮਤਲਬ ਜਿੰਨੀ ਵੀ ਕੋਈ ਉੱਤੋਂ ਵੀ ਸੇਵਾ ਹੁੰਦੀ ਹੈ ਉਹ ਵੀ ਕਰ ਜਾਂਦੇ ਆ, ਕੰਬਲਾਂ ਦੀ, ਕੱਪੜਿਆਂ ਦੀ, ਸਾਬਣ, ਬ੍ਰਸ਼, ਸਭ ਚੀਜ਼ ਦੀ ਕੋਈ ਕਮੀ ਨਹੀਂ। ਐਵੇਂ ਜਿਹੜੇ ਖਰਾਬ ਕਰਦੇ ਆ ਬੰਦੇ, ਉਹ ਖਰਾਬ ਕਰਨ ਵਾਲੇ ਬੰਦੇ ਹਟ ਜਾਣ ਤਾਂ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਯਾਰ ਬਜ਼ੁਰਗੋ, ਕਿਸੇ ਚੀਜ਼ ਦੀ ਲੋੜ ਹੋਰ ਕੋਈ ਲੱਗਦੀ ਹੋਵੇ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ, ਜੇ ਨਹੀਂ ਮਿਲੀ?
ਜੇ ਕੋਈ ਜ਼ਰੂਰਤ ਹੋਈ ਤਾਂ ਤੁਹਾਨੂੰ ਅਸੀਂ ਕਹਿ ਦਿਆਂਗੇ ਵੀ ਸਾਨੂੰ ਆਹ ਜ਼ਰੂਰਤ ਹੈ। ਹਾਲੀ ਸ਼ਾਇਦ ਤਾਂ ਕੋਈ ਜ਼ਰੂਰਤ ਨਹੀਂ, ਵੈਸੇ ਜਿੰਨੀ ਕੁ ਤੁਹਾਡੇ ਕੋਲ ਸੇਵਾ ਹੋਈ ਜਾਂਦੀ ਕੀਤੀ ਜਾਂਦੇ ਨੇ। ਜੇ ਕੋਈ ਹੋਈ ਤਾਂ ਤੁਹਾਨੂੰ ਕਹਿ ਦਿਆਂਗੇ।
ਵਧੀਆ ਸੇਵਾ ਕੀਤੀ ਜੀ, ਵਧੀਆ।
ਖੁਸ਼ ਜੇ ਸੇਵਾ ਤੋਂ ਖੁਸ਼ ਜੇ?
ਹਾਂਜੀ ਹਾਂਜੀ, ਖੁਸ਼ ਹੈ ਜੀ, ਖੁਸ਼ ਹੈ। ਸ਼ਾਮ ਸਵੇਰੇ ਲੰਗਰ ਮਿਲ ਜਾਂਦਾ, ਚਾਹ ਪਾਣੀ ਮਿਲ ਜਾਂਦਾ, ਹੋਰ ਇਸ ਤੋਂ ਉੱਤੇ ਕੀ ਚਾਹੀਦਾ ਸਾਨੂੰ?
ਮੈਂ ਕਿਉਂ ਆ ਕੇ ਕਿਉਂ ਨਹੀਂ ਮਿਲੀ, ਸਭ ਕੁਝ ਮਿਲਦਾ। ਸਰਪੰਚ ਸਾਹਿਬ ਵਧੀਆ ਸੇਵਾ ਕੀਤੀ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਕਟਾਰੀਆ ਸਾਹਿਬ ਜੀ, ਜੋ ਜਦੋਂ ਦੇ ਹੜ੍ਹ ਪੀੜਤ ਲੋਕ ਇੱਥੇ ਆਏ ਆ ਇਲਾਕੇ ਵਿੱਚ, ਉਦੋਂ ਦੇ ਸੇਵਾ ਕਰਨ ਲੱਗੇ ਹੋਏ ਆ ਜੀ। ਸੇਵਾ ਕਰਨਾ ਇੱਕ ਫਰਜ਼ ਹੈ ਜੀ ਇਹਨਾਂ ਦਾ। ਇਹ ਤਾਂ ਕਹਿੰਦੇ ਸਨ ਮੂਵੀ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਜੀ, ਪਰ ਨਹੀਂ, ਸਾਡਾ ਫਰਜ਼ ਬਣਦਾ ਜੀ। ਇੰਨੇ ਦਿਨ ਤੋਂ ਸੇਵਾ ਕਰ ਰਹੇ ਆ। ਸਾਡੇ ਪਿੰਡ ਸਲੇਮਸ਼ਾਹ ਵਿੱਚ ਜੋ ਸੇਵਾਦਾਰ ਰਵਿੰਦਰ ਸ਼ਰਮਾ ਜੀ, ਸਾਡੇ ਚਾਚਾ ਜੀ ਬੈਠੇ ਆ, ਸਾਡੇ ਬੱਬੂ ਜੀ ਬੈਠੇ ਆ, ਸਾਡੇ ਭਾਈ ਸਾਹਿਬ ਜੀ ਬੈਠੇ ਆ, ਸਾਡੇ ਤੇ ਭਾਈ ਸਾਹਿਬ ਨਾਲ ਆਏ ਜੀ। ਬਹੁਤ ਬਹੁਤ ਸਤਿਕਾਰਯੋਗ ਜੋ ਸੇਵਾ ਕਰ ਰਹੇ ਆ ਜੀ ਲਗਾਤਾਰ, ਸੰਗਤਾਂ ਨੂੰ ਚਾਹ ਪਾਣੀ ਬਿਸਕਟ ਤੜਕੇ ਰੋਜ਼ ਲੈ ਕੇ ਆਉਂਦੇ ਜੀ। ਚਲੋ ਜਿੰਨੇ ਦਿਨ ਲਿਆਉਣਗੇ, ਉਸ ਤੋਂ ਬਾਅਦ ਕੋਈ ਹੋਰ ਸੰਗਤੀ, ਕੋਈ ਭਰਾ ਦੇ ਮਨ ਵਿੱਚ ਆਉਂਦਾ ਹੈ, ਕੋਈ ਭਰਾ ਵੀ ਸੇਵਾ ਕਰ ਸਕਦਾ ਜੀ। ਜਿੰਨੇ ਦਿਨ ਇਹ ਕਰਨਗੇ, ਜਦੋਂ ਇਹ ਨਾ ਕਰਨਗੇ ਹੋਰ ਸੰਭਾਲ ਲਾਂਗੇ, ਚਲੋ ਇਹ ਕਰਨਗੇ ਤਾਂ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ ਕਟਾਰੀਆ ਸਾਹਿਬ ਦਾ ਜੀ, ਇਹਨਾਂ ਨੇ ਇਹ ਸੇਵਾ ਸੰਭਾਲੀ ਹੋਈ ਕਈ ਦਿਨ ਤੋਂ ਜੀ।